ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ। I hope ਤੁਸੀਂ ਵਧੀਆ ਹੋਵੋਗੇ ਦੋਸਤੋ। ਜੇਕਰ ਕੱਲ੍ਹ ਵਾਲੀ ਵੀਡੀਓ ਨੂੰ ਤੁਸੀਂ ਨਹੀਂ ਦੇਖਿਆ ਹੋਇਆ ਤਾਂ ਜ਼ਰੂਰ ਦੇਖ ਲੈਣਾ, ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹਨ। ਕਿਸ ਕਿਸ ਦੇ ਲਈ ਹਨ ਦੋਸਤੋ? ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦਵਾਂ, ਪੰਜਾਬੀ ਪੇਪਰ A ਹੈ ਜੋ ਉਸ ਦੇ ਲਈ ਹੈ, UGC NET, IAS, PCS, PS TET, master cadre ਅਤੇ PS TET, ਬਹੁਤ ਜ਼ਿਆਦਾ ਉਹਨਾਂ ਲਈ ਹੈਲਪਫੁੱਲ ਰਹੇਗੀ ਇਹ ਵੀਡੀਓ ਅਤੇ ਪੇਪਰ ਏ ਦੇ ਲਈ ਤਾਂ ਇਹ ਇੰਪੋਰਟੈਂਟ ਹੈ ਹੀ। ਜੇਕਰ ਗੱਲ ਕੀਤੀ ਜਾਵੇ ਤਾਂ ਆਹ ਦੋਸਤੋ, ਜਿੰਨੇ ਵੀ ਥੱਲੇ ਦਿੱਤੇ ਹੋਏ ਹਨ ਐਗਜ਼ਾਮ, ਉਹਨਾਂ ਸਾਰਿਆਂ ਦੇ ਲਈ ਤਾਂ ਇਹ ਇੰਪੋਰਟੈਂਟ ਹੈ ਹੀ। ਅਤੇ ਦੋਸਤੋ, ਬਹੁਤ ਜ਼ਿਆਦਾ ਮਹੱਤਵਪੂਰਨ ਕੁਐਸਚਨ ਹਨ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ ਅਤੇ ਜੇਕਰ ਕੱਲ੍ਹ ਵਾਲੀ ਵੀਡੀਓ ਨਹੀਂ ਦੇਖੀ ਤਾਂ ਕਿਰਪਾ ਕਰਕੇ ਉਸ ਨੂੰ ਜ਼ਰੂਰ ਦੇਖ ਲੈਣਾ, ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਉਸ ਦੇ ਵਿੱਚ ਕਰਵਾਏ ਗਏ ਹਨ। ਤਾਂ ਦੋਸਤੋ ਦੇਖੋ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਦੱਸ ਦੇਵਾਂ ਕਿ ਜੇਕਰ ਤੁਸੀਂ ਚੈਨਲ ਤੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਦੋਸਤੋ, ਜੇਕਰ ਵੀਡੀਓ ਦੇ ਕੁਐਸਚਨ ਵਧੀਆ ਲੱਗੇ, ਕੰਟੈਂਟ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਦੇ ਦੋਸਤਾਂ, ਮਿੱਤਰਾਂ, ਭੈਣਾਂ, ਭਰਾਵਾਂ ਅਤੇ ਰਿਸ਼ਤੇਦਾਰਾਂ ਦੇ ਵਿੱਚ। ਤਾਂ ਚੱਲਦੇ ਹਾਂ ਆਪਾਂ ਦੋਸਤੋ ਪਹਿਲੇ ਕੁਐਸਚਨ ਵੱਲ। ਉਸ ਤੇ ਜਾਣ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦੇਵਾਂ ਕਿ 20 ਕੁਐਸਚਨ ਮੈਂ ਕਰਵਾ ਦਿੱਤੇ ਸੀ। ਜੇਕਰ ਉਹ 20 ਕੁਐਸਚਨ ਨਹੀਂ ਦੇਖੇ, ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹਨ ਉਹ, ਤਾਂ ਵੀਡੀਓ ਨੂੰ ਜ਼ਰੂਰ ਦੇਖਣਾ ਦੋਸਤੋ। ਫ੍ਰੀ ਆਫ ਕਾਸਟ ਵੀਡੀਓ ਹੈ, ਇਸ ਦਾ ਤੁਸੀਂ ਪੂਰੇ ਦਾ ਪੂਰਾ ਲਾਭ ਉਠਾਇਆ ਕਰੋ ਦੋਸਤੋ। ਤਾਂ ਆਪਾਂ ਚੱਲਦੇ ਹਾਂ ਪਹਿਲੇ ਕੁਐਸਚਨ ਵੱਲ, ਜੋ ਕਿ ਇਸ ਵੀਡੀਓ ਦਾ 21 ਕੁਐਸਚਨ, 21ਵਾਂ ਕੁਐਸਚਨ ਹੈ ਦੋਸਤੋ। ਤਾਂ ਕਹਿ ਰਿਹਾ ਹੈ ਕਿ ਭਾਊ ਕਿਸ ਉਪਭਾਸ਼ਾ ਦਾ ਸ਼ਬਦ ਹੈ? ਤਾਂ ਭਾਊ ਹੈ, ਜਿਸ ਤਰ੍ਹਾਂ ਕਿ ਕੱਲ੍ਹ ਤੀਵੀਂ ਸ਼ਬਦ ਕਰਾਇਆ ਗਿਆ ਸੀ, ਕਿਹੜੀ ਉਪਭਾਸ਼ਾ ਦਾ ਹੈ ਉਹ ਤੁਹਾਨੂੰ ਦੱਸਿਆ ਹੈ ਦੋਸਤੋ। ਜੇਕਰ ਨਹੀਂ ਪਤਾ ਲੱਗਿਆ ਤਾਂ ਉਸ ਨੂੰ ਜ਼ਰੂਰ ਦੇਖਣਾ ਅਤੇ ਇਕੱਲਾ ਉਹੀ ਕੁਐਸਚਨ ਨਹੀਂ, ਹੋਰ ਵੀ ਕਾਫੀ ਕੁਐਸਚਨ ਹਨ ਜੋ ਕਿ ਤੁਹਾਡੇ ਜੋ ਪੇਪਰ ਆ ਚੁੱਕੇ ਹਨ ਅਤੇ ਜੋ ਆਉਣ ਵਾਲੇ ਹਨ, ਸਾਰਿਆਂ ਦੇ ਲਈ ਕੀ ਹੈ, ਬਹੁਤ ਜ਼ਿਆਦਾ ਇੰਪੋਰਟੈਂਟ ਹਨ, ਬਹੁਤ ਜ਼ਿਆਦਾ ਹੈਲਪਫੁਲ ਰਹਿਣ ਵਾਲੇ ਹਨ ਦੋਸਤੋ। ਤਾਂ ਭਾਊ ਸ਼ਬਦ ਹੈ, ਬਹੁਤ ਹੀ ਜ਼ਿਆਦਾ ਆਉਣ ਵਾਲਾ ਕੁਐਸਚਨ ਹੈ ਅਤੇ ਇਹ ਹੈ ਮਾਝੀ ਦਾ ਉਪਭਾਸ਼ਾ ਦਾ ਸ਼ਬਦ ਹੈ ਭਾਊ। ਤਾਂ ਮਾਝੇ ਏਰੀਏ ਦੇ ਵਿੱਚ ਦੋਸਤੋ ਭਾਊ ਸ਼ਬਦ ਇਸਤੇਮਾਲ ਕੀਤਾ ਜਾਂਦਾ ਹੈ। ਜਿਸ ਤਰ੍ਹਾਂ ਕਹਿ ਦਿੰਦੇ ਹਨ ਕਿ ਕਿੱਦਾਂ ਹੈ ਭਾਊ, ਤਾਂ ਕੀ ਹੈ, ਭਾਊ ਉੱਧਰਲਾ ਸ਼ਬਦ ਹੈ ਦੋਸਤੋ। ਅਤੇ ਜੋ ਮਾਝਾ ਏਰੀਆ ਹੈ, ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਜੋ ਹੈ ਸਾਡਾ ਤਿਕੋਣਾ ਹੈ ਅਤੇ ਤਿਕੋਣਾ ਹੋਣ ਦੇ ਕਰਕੇ ਇੱਥੇ ਕਿ ਤਿੰਨ ਦਰਿਆ ਵੀ ਵਹਿੰਦੇ ਹਨ ਅਤੇ ਕਿਹੜੇ ਕਿਹੜੇ ਜ਼ਿਲ੍ਹੇ ਹਨ, ਕਿੰਨੇ ਜ਼ਿਲ੍ਹਿਆਂ ਦੇ ਨਾਲ ਵਹਿੰਦਾ ਹੈ, ਤਾਂ ਦੋਸਤੋ, ਉਹ ਵੀ ਤੁਹਾਨੂੰ ਮੈਂ ਵਿਦ ਟ੍ਰਿਕ ਦੱਸਾਂਗਾ ਅਤੇ ਮੈਂ ਪਹਿਲਾਂ ਵੀ ਕਰਵਾਈ ਹੈ। ਕੋਈ ਗੱਲ ਨਹੀਂ ਜੇਕਰ ਉਹ ਵੀਡੀਓ ਨਹੀਂ ਦੇਖੀ। ਇਹ ਓਨਲੀ ਟ੍ਰਿਕ ਹੀ ਨਹੀਂ, ਉਸ ਦੇ ਵਿੱਚ ਬਹੁਤ ਹੀ ਜ਼ਿਆਦਾ ਸਮਾਰਟਨੈਸ ਅਪਰੋਚ ਯੂਜ਼ ਕੀਤੀ ਗਈ ਹੈ, ਜੋ ਕਿ ਪੰਜਾਬ GK ਦੀਆਂ ਮੈਂ ਵੱਖਰੀ ਸੀਰੀਜ਼ ਚੱਲ ਰਹੀ ਹੈ, ਉਸ ਦੇ ਵਿੱਚ ਕਰਵਾਇਆ ਹੋਇਆ। ਜਿਸ ਤਰ੍ਹਾਂ ਕਿ ਇੱਕ ਹੈ ਸਾਡਾ ਰਾਵੀ ਦਰਿਆ, ਸਾਨੂੰ ਪਤਾ ਹੈ ਜੀ ਇੱਥੋਂ ਆਉਂਦਾ ਹੈ। ਇੱਕ ਹੈ ਬਿਆਸ ਤੇ ਇੱਕ ਹੈ ਸਤਲੁਜ। ਦੋਸਤੋ, ਟ੍ਰਿਕ ਇਹ ਹੈ ਕਿ RBS ਹੈ ਜੋ ਇਹ ਇਸ ਦੀ ਟ੍ਰਿਕ ਹੈ RBS, ਜੋ ਕਿ ਪੰਜਾਬ ਦੇ ਵਿੱਚ ਵਹਿੰਦੇ ਹਨ ਤਿੰਨ ਦਰਿਆ। ਤਾਂ ਦੋਸਤੋ, ਪੰਜਾਬ ਦੇ ਵਿੱਚ ਕਿੰਨੇ ਦਰਿਆ ਵਹਿੰਦੇ ਹਨ? ਤਿੰਨ ਵਹਿੰਦੇ ਹਨ ਸਰ ਜੀ, ਸਾਰਿਆਂ ਨੂੰ ਪਤਾ ਹੈ, ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਬਟ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਨਾਲ ਵਹਿੰਦੇ ਹਨ, ਇਹ ਪਤਾ ਹੋਣਾ ਚਾਹੀਦਾ, ਕਿੰਨੇ ਜ਼ਿਲ੍ਹਿਆਂ ਦੇ ਨਾਲ ਵਹਿੰਦੇ ਹਨ। ਤਾਂ ਦੋਸਤੋ ਦੇਖੋ, ਜੋ ਰਾਵੀ ਦਰਿਆ ਹੈ ਉਹ ਸਰ ਜੀ ਸਭ ਤੋਂ ਛੋਟਾ ਦਰਿਆ ਇਸ ਕਰਕੇ ਕਹਿੰਦੇ ਹਾਂ ਕਿਉਂਕਿ ਸਭ ਤੋਂ ਘੱਟ ਜ਼ਿਲ੍ਹਿਆਂ ਦੇ ਨਾਲ ਇਹ ਵਹਿੰਦਾ ਹੈ। ਤਿੰਨ ਦਾ ਪਹਾੜਾ ਪੜ੍ਹਿਆ ਤਾਂ ਕੀ ਹੈ, ਤਿੰਨ ਦੂਣੀ ਕਿੰਨਾ ਹੁੰਦਾ ਹੈ? 6 ਹੁੰਦਾ ਹੈ। ਕੱਲ੍ਹ ਵਾਲੀ ਵੀਡੀਓ ਵਿੱਚ ਵੀ ਦੋਸਤੋ ਟ੍ਰਿਕ ਦੱਸੀ ਸੀ ਨਾਮ ਪੜਨਾਮ ਵਿਸ਼ੇਸ਼ਣ ਦੀ, ਜੇਕਰ ਨਹੀਂ ਦੇਖੀ ਤਾਂ ਵੀਡੀਓ ਨੂੰ ਦੇਖ ਲੈਣਾ ਅਤੇ ਉਹ ਟ੍ਰਿਕ ਦਾ ਵੀ ਤੁਸੀਂ ਲਾਭ ਲੈਣਾ ਦੋਸਤੋ। ਅਤੇ ਤਿੰਨ ਤੀਏ ਕਿੰਨਾ ਹੁੰਦਾ ਹੈ? 9 ਹੁੰਦਾ ਹੈ। ਤਾਂ ਦੇਖੋ ਸਰ ਜੀ, ਸਾਨੂੰ ਇਹ ਵੀ ਪਤਾ ਲੱਗ ਗਿਆ ਕਿ ਸਤਲੁਜ ਦੇ ਨਾਲ ਸਾਨੂੰ ਪਤਾ ਹੈ 9 ਜ਼ਿਲ੍ਹੇ ਲੱਗਦੇ ਹਨ। ਕਿਹੜੇ ਕਿਹੜੇ ਹਨ ਉਹ ਤੁਸੀਂ ਮੈਪ ਦੇ ਵਿੱਚ ਦੇਖ ਲੈਣਾ, ਜੇਕਰ ਪਤਾ ਹੈ ਤਾਂ ਵੈਲ ਐਂਡ ਗੁੱਡ ਹੈ, ਬਟ ਕੀ ਹੈ ਇਹ ਕੁਐਸਚਨ ਤੁਸੀਂ ਗਲਤ ਨਹੀਂ ਕਰਕੇ ਆਉਂਗੇ। 6 ਜ਼ਿਲ੍ਹੇ ਹਨ ਜੋ ਬਿਆਸ ਨਾਲ ਲੱਗਦੇ ਹਨ, 3 ਜ਼ਿਲ੍ਹੇ ਹਨ ਜੋ ਰਾਵੀ ਦਰਿਆ ਦੇ ਨਾਲ ਲੱਗਦੇ ਹਨ ਅਤੇ ਸੰਸਕ੍ਰਿਤ ਨਾਮ ਹਨ ਜੋ ਉਹ ਤੁਹਾਨੂੰ ਪੰਜਾਬ GK ਦੀਆਂ ਜੋ ਵੀਡੀਓਜ਼ ਹਨ ਉਹਨਾਂ ਤੋਂ ਹੀ ਪਤਾ ਲੱਗੇਗਾ, ਵਿਦ ਟ੍ਰਿਕ ਦੱਸਿਆ ਹੋਇਆ ਹੈ। ਤਾਂ ਦੋਸਤੋ, ਉਹਨਾਂ ਵੀਡੀਓ ਦਾ ਪੂਰਾ ਦਾ ਪੂਰਾ ਲਾਭ ਉਠਾਓ, ਕਿਉਂਕਿ ਪੇਪਰ ਦੇ ਵਿੱਚ 0.25 ਨੰਬਰ ਜੇਕਰ ਚਲੇ ਜਾਣ ਸਾਡੇ, ਮਤਲਬ ਕਿ 1.25 ਚਲੇ ਜਾਂਦੇ ਤੇ ਜੋਬ ਤੋਂ ਰਹਿ ਜਾਂਦੇ ਹਾਂ। ਤਾਂ ਇਸ ਕਰਕੇ ਤੁਹਾਡੇ ਲਈ ਇੱਕ ਇੱਕ ਕੁਐਸਚਨ ਬਹੁਤ ਜ਼ਿਆਦਾ ਹੈਲਪਫੁਲ ਰਹਿਣ ਵਾਲਾ ਹੈ ਇਸ ਵੀਡੀਓ ਦਾ। ਇਸ ਕਰਕੇ ਕਹਿ ਰਿਹਾ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਦੋਸਤੋ। ਇਹ ਕੀ ਹੈ, ਇੱਕ ਟ੍ਰਿਕ ਸੀ ਅਤੇ ਇੱਥੋਂ ਕੀ ਹੈ ਤੁਹਾਡੇ ਦੋ ਕੁਐਸਚਨ ਜਾਂ ਤਿੰਨ ਕੁਐਸਚਨ ਤੁਹਾਡੇ ਲਾਜ਼ਮੀ ਹਨ, ਆਉਂਦੇ ਹੀ ਆਉਂਦੇ ਹਨ। ਤਾਂ ਮਾਝਾ ਏਰੀਆ ਹੈ ਜੋ ਸਰ ਜੀ, ਇਹ ਮਾਝਾ ਏਰੀਆ ਹੈ, ਇੱਥੇ ਜ਼ਿਲ੍ਹੇ ਹਨ ਸਾਡੇ 4 ਅਤੇ ਜੋ ਦੁਆਬਾ ਏਰੀਆ ਹੈ, ਦੋ ਦਰਿਆਵਾਂ ਵਿਚਲਾ ਇਲਾਕਾ ਦੁਆਬਾ ਕਹਿੰਦੇ ਹਨ, ਇੱਥੇ ਵੀ 4 ਹਨ ਅਤੇ ਜੋ ਬਾਕੀ ਦੇ ਜ਼ਿਲ੍ਹੇ ਰਹਿ ਜਾਂਦੇ ਹਨ 15, ਉਹ ਸਾਡੇ ਸਰ ਜੀ ਕਿੱਥੇ ਹਨ?
ਮਾਲਵੇ ਦੇ ਵਿੱਚ ਹਨ। ਟੋਟਲ ਸਾਡੇ ਕਿੰਨੇ ਹਨ? 23 ਜੋ ਹਨ ਉਹ ਕੀ ਹੈ? ਡਿਸਟ੍ਰਿਕਟਸ ਹਨ, ਜ਼ਿਲ੍ਹੇ ਹਨ। ਤਾਂ ਤੁਸੀਂ ਬਸ ਇਹਨਾਂ ਚਾਰ ਨੂੰ ਤੇ ਇਹਨਾਂ ਚਾਰ ਨੂੰ ਯਾਦ ਕਰ ਲਓ ਕਿਹੜੇ ਕਿਹੜੇ ਹਨ, ਬਾਕੀ 15 ਤੁਹਾਡੇ ਆਪਸ਼ਨ ਦੇ ਵਿੱਚ ਸਿੱਧੇ ਹੀ ਦੇ ਜਾਣਗੇ। ਤਾਂ I hope ਦੋਸਤੋ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ। ਜੇਕਰ ਨਹੀਂ ਪਤਾ ਸੀ ਤਾਂ ਜੇਕਰ ਇਹ ਇਨਫੋਰਮੇਸ਼ਨ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੋਸਤੋ, ਤੇ ਜੇਕਰ ਚੈਨਲ ਤੇ ਨਿਊ ਵਿਊਅਰ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਨੈਕਸਟ ਕੁਐਸਚਨ ਕਹਿੰਦਾ ਹੈ, ਭਾਰਤ ਦੇਸ਼ ਹੈ ਜੋ ਕਿ ਪਿਛਲੀ ਵਾਰ ਆਇਆ ਸੀ ਕੁਐਸਚਨ, ਇਹ ਭਾਰਤ ਦੇਸ਼ ਹੈ, ਤਾਂ ਸਾਰਿਆਂ ਨੂੰ ਲੱਗ ਰਿਹਾ ਕਿ ਇਹ ਕੁਐਸਚਨ ਨਹੀਂ ਬਣਦਾ, ਬਟ ਕੀ ਹੈ, ਪੇਪਰ ਦੇ ਵਿੱਚ ਐਗਜ਼ਾਮੀਨਰ ਨੇ ਪਾ ਦਿੱਤਾ, ਮਤਲਬ ਕੀ ਹੈ, ਇਹ ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ। ਤਾਂ ਜੋ ਭਾਰਤ ਦੇਸ਼ ਹੈ ਉਹ ਕੀ ਹੈ? ਬਹੁ ਭਾਸ਼ਾਈ ਦੇਸ਼ ਹੈ ਸਾਡਾ। ਤਾਂ ਬਹੁਤ ਜ਼ਿਆਦਾ ਭਾਸ਼ਾਵਾਂ ਇੱਥੇ ਬੋਲੀਆਂ ਜਾਂਦੀਆਂ ਹਨ ਅਤੇ 22 ਭਾਸ਼ਾਵਾਂ ਨੂੰ ਕੀ ਹੈ? ਮਾਨਤਾ ਦਿੱਤੀ ਗਈ ਹੈ ਸਰ ਜੀ। ਅਤੇ ਇਹ ਕਿਹੜੇ ਸ਼ਡਿਊਲ ਦੇ ਵਿੱਚ ਹਨ? 8ਵੇਂ ਸ਼ਡਿਊਲ ਦੇ ਵਿੱਚ ਇਹਨਾਂ ਦੀ ਗੱਲ ਕੀਤੀ ਗਈ ਹੈ। ਅਤੇ ਜੇਕਰ ਗੱਲ ਕੀਤੀ ਜਾਵੇ ਇੰਗਲਿਸ਼ ਦੀ, ਜੋ ਕਿ ਇੰਗਲਿਸ਼ ਲੈਂਗੁਏਜ ਹੈ, ਜੇਕਰ ਅਸੀਂ ਇਸ ਨੂੰ ਭਾਸ਼ਾ ਮੰਨੀਏ, ਬਟ ਕੀ ਹੈ, ਇਹ 22 ਭਾਸ਼ਾਵਾਂ ਦੇ ਵਿੱਚ ਨਹੀਂ ਆਉਂਦੀ। ਡੋਗਰੀ ਦੀ ਗੱਲ ਕਰੀਏ ਤਾਂ ਸਰ ਜੀ ਡੋਗਰੀ 22 ਭਾਸ਼ਾਵਾਂ ਦੇ ਵਿੱਚ ਆਉਂਦੀ ਹੈ। ਕੁਐਸਚਨ ਇਹੀ ਬਣਦਾ ਹੈ ਕਿ ਕਿਹੜੀ ਇਹਨਾਂ ਦੇ ਵਿੱਚੋਂ ਭਾਸ਼ਾ 22 ਭਾਸ਼ਾਵਾਂ ਦੇ ਵਿੱਚ ਨਹੀਂ ਦਿੱਤੀ ਗਈ ਜਾਂ ਕਿਹੜੀ ਦਿੱਤੀ ਗਈ ਹੈ, ਇਸ ਤਰ੍ਹਾਂ ਦੇ ਕੁਐਸਚਨ ਬਣਦੇ ਹਨ ਦੋਸਤੋ। ਤਾਂ ਇਹ ਸੀ ਬਹੁ ਭਾਸ਼ਾਈ ਵਾਲਾ ਕੁਐਸਚਨ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ ਤਾਂ ਕਹਿੰਦਾ ਹੈ ਭਾਸ਼ਾ ਵਿਗਿਆਨ ਹੈ, ਤਾਂ ਭਾਸ਼ਾ ਵਿਗਿਆਨ ਹੈ ਜੀ, ਇਸ ਦਾ ਰਾਈਟ ਆਨਸਰ ਹੈ ਭਾਸ਼ਾ ਦਾ ਬਹੁਮੁਖੀ ਅਧਿਐਨ। ਸਾਨੂੰ ਉਸ ਦਾ ਅਧਿਐਨ ਹੋਣਾ ਬਹੁਤ ਜ਼ਰੂਰੀ ਹੈ ਸਾਰੇ ਪਾਸਿਆਂ ਤੋਂ। ਤਾਂ ਬਹੁਮੁਖੀ ਅਧਿਐਨ ਹੈ, ਜਿਸ ਤਰ੍ਹਾਂ ਕਿ UGC net ਵਾਲਿਆਂ ਦੇ ਲਈ ਅਤੇ ਮਾਸਟਰ ਕੇਡਰ ਤੇ PS TET ਵਾਲਿਆਂ ਦੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ ਇਹ। ਤਾਂ ਭਾਸ਼ਾ ਵਿਗਿਆਨ ਜੋ ਹੈ ਇਹ ਬਹੁਭਾਸ਼ਾਈ ਗਿਆਨ ਨਹੀਂ ਹੈ, ਇਹ ਉਸਦਾ ਅਧਿਐਨ ਹੈ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਵੈਰੀ ਇੰਪੋਰਟੈਂਟ ਕੁਐਸਚਨ, ਔਂਕੜ ਅਤੇ ਹੋੜਾ ਕਿਸ ਸਵਰ ਨਾਲ ਲੱਗਦੇ ਹਨ? ਦੋਸਤੋ ਦੇਖੋ, ਇੱਥੇ ਕੁਐਸਚਨ ਇੱਕ ਹੋਵੇਗਾ, ਬਟ ਤੁਹਾਨੂੰ ਉਸ ਦੇ ਨਾਲ ਜੋ ਬਣ ਸਕਦੇ ਹਨ ਉਹ ਵੀ ਦੱਸਾਂਗਾ। ਤਾਂ ਸਾਡੇ ਸਵਰ ਕਿੰਨੇ ਹੁੰਦੇ ਹਨ ਸਰ ਜੀ? ਸਾਨੂੰ ਪਤਾ ਹੈ ਤਿੰਨ ਹੁੰਦੇ ਹਨ ਸਵਰ, ਇੱਕ ਹੁੰਦਾ ਹੈ ਊੜਾ, ਇੱਕ ਹੁੰਦਾ ਐੜਾ ਤੇ ਇੱਕ ਹੁੰਦਾ ਹੈ ਈੜੀ। ਤਾਂ ਟ੍ਰਿਕ ਸਾਰਿਆਂ ਨੂੰ ਪਤਾ ਹੋਵੇਗੀ, ਬਸ 343 ਟ੍ਰਿਕ ਹੈ, 343। ਤਾਂ ਕੀ ਹੈ, ਊੜੇ ਨੂੰ ਕਿੰਨੀਆਂ ਮਾਤਰਾਵਾਂ ਲੱਗਦੀਆਂ ਨੇ? ਲਗਾ ਮਾਤਰਾਵਾਂ। ਟੋਟਲ ਸਾਡੀਆਂ ਮਾਤਰਾਵਾਂ ਜਿਹੜੀਆਂ ਹਨ 10 ਹਨ, ਮਤਲਬ ਕਿ ਧੁਨੀਆਂ 10 ਹਨ ਸਾਡੀਆਂ। 4 ਐੜੇ ਨੂੰ ਲੱਗਦੀਆਂ ਹਨ, 3 ਈੜੀ ਨੂੰ ਲੱਗਦੀਆਂ ਹਨ। ਤਾਂ ਇਹਨਾਂ ਦੇ ਵਿੱਚ ਕਿਆ ਹੈ? ਔਂਕੜ ਅਤੇ ਹੋੜਾ ਤਾਂ ਕਿਸ ਸਵਰ ਨਾਲ ਲੱਗਦੇ ਹਨ? ਤਾਂ ਇਹਨਾਂ ਤਿੰਨਾਂ ਦੇ ਵਿੱਚੋਂ ਕਿਸੇ ਇੱਕ ਨਾਲ ਤਾਂ ਲੱਗਦੇ ਹੋਣਗੇ।
ਤਾਂ ਦੇਖੋ ਊੜੇ ਦੇ ਨਾਲ ਕੀ ਹੈ, ਜਦੋਂ ਮੂੰਹ ਖੁੱਲ੍ਹਾ ਹੁੰਦਾ ਹੈ, ਬੜੀ ਵਾਰ ਕੁਐਸਚਨ ਆਇਆ ਹੈ, ਉਦੋਂ ਕੀ ਹੁੰਦਾ ਹੈ? ਹੋੜਾ ਹੁੰਦਾ ਹੈ। ਤੇ ਊੜੇ ਨੂੰ ਜਦੋਂ ਕੀ ਹੈ ਔਂਕੜ ਲੱਗੀ ਹੁੰਦੀ ਹੈ ਤਾਂ ਅਸੀਂ ਬੋਲਦੇ ਹਾਂ। ਦੋਸਤੋ ਕੁਐਸਚਨ ਬਣਾ ਲਿਆ ਕਰੋ, ਉੱਥੇ ਸ਼ਬਦ ਬਣਾ ਕੇ ਦੇਖਿਆ ਕਰੋ, ਉੱਠ ਬਣਦਾ ਹੈ, ਮਤਲਬ ਕਿ ਊੜੇ ਦੇ ਥੱਲੇ ਔਂਕੜ ਵੀ ਲੱਗਦਾ ਹੈ, ਤਾਂ ਊੜਾ ਕੀ ਹੈ ਇਸਦਾ ਰਾਈਟ ਆਨਸਰ ਹੋਵੇਗਾ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਪੰਜਾਬੀ ਦੀਆਂ ਅਖੰਡੀ ਧੁਨੀਆਂ ਕਿੰਨੀਆਂ ਹਨ? ਤਾਂ ਪੰਜਾਬੀ ਦੀਆਂ ਅਖੰਡੀ ਧੁਨੀਆਂ ਹਨ ਦੋਸਤੋ, ਸਭ ਤੋਂ ਪਹਿਲਾਂ ਤਾਂ ਪਤਾ ਹੋਣਾ ਚਾਹੀਦਾ ਧੁਨੀਆਂ ਕਿੰਨੇ ਪ੍ਰਕਾਰ ਦੀਆਂ ਹੁੰਦੀਆਂ ਹਨ। ਇਹ ਦੋ ਪ੍ਰਕਾਰ ਦੀਆਂ ਹੁੰਦੀਆਂ ਹਨ। ਸਰ ਜੀ ਇਹ ਕੀ ਹੈ, ਪਤਾ ਹੋਣਾ ਬਹੁਤ ਜ਼ਰੂਰੀ ਹੈ। ਕਿਹੜੀਆਂ ਕਿਹੜੀਆਂ? ਇੱਕ ਕੀ ਹੁੰਦੀਆਂ ਹਨ? ਖੰਡੀ ਹੁੰਦੀਆਂ ਹਨ ਅਤੇ ਇੱਕ ਅਖੰਡੀ ਧੁਨੀਆਂ ਹੁੰਦੀਆਂ ਹਨ। ਤਾਂ ਇਹ ਪਤਾ ਹੋਣਾ ਚਾਹੀਦਾ ਦੋ ਪ੍ਰਕਾਰ ਦੀਆਂ ਹੁੰਦੀਆਂ ਹਨ। ਇਸ ਤੋਂ ਅੱਗੇ ਕੀ ਹੈ, ਖੰਡੀ ਹਨ ਜੋ ਇਹ ਕੀ ਹੈ ਦੋ ਤਰ੍ਹਾਂ ਦੀਆਂ ਰਹਿ ਜਾਂਦੀਆਂ ਹਨ ਅਤੇ ਅਖੰਡੀ ਚਾਰ ਤਰ੍ਹਾਂ ਦੀਆਂ ਹੁੰਦੀਆਂ ਹਨ। ਇਹਨਾਂ ਦੇ ਵਿੱਚ ਕਿਹਾ ਹੈ ਪੰਜਾਬੀ ਦੀਆਂ ਅਖੰਡੀ ਧੁਨੀਆਂ ਕਿੰਨੀਆਂ ਹਨ? ਤਾਂ ਪੰਜਾਬੀ ਦੀਆਂ ਅਖੰਡੀ ਧੁਨੀਆਂ ਹਨ ਜੋ ਉਹ ਕੀ ਹੈ ਚਾਰ ਹਨ। ਤਾਂ ਇਹ ਯਾਦ ਰੱਖਣਾ ਹੈ। ਕਈ ਪੰਜ ਵੀ ਕਰਾਉਣਗੇ ਅਤੇ ਚਾਰ ਵੀ ਕਰਾਉਣਗੇ, ਬਟ ਚਾਰ ਐਕੂਰੇਟ ਹੈ ਇਸਦਾ। ਤਾਂ ਚਾਰ ਕੀ ਹਨ? ਅਖੰਡੀ ਧੁਨੀਆਂ ਹਨ। ਤੇ ਜੋ ਸਵਰ ਅਤੇ ਵਿਅੰਜਨ ਆ ਗਏ ਉਹ ਖੰਡੀ ਆ ਗਈਆਂ, ਬਾਕੀ ਕੀ ਆ ਅਖੰਡੀ ਹੋ ਜਾਣਗੀਆਂ। ਤਾਂ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਵੱਲ। ਅਗਲਾ ਕੁਐਸਚਨ ਕਹਿੰਦਾ ਹੈ ਜੀ ਪੰਜਾਬੀ ਦੀਆਂ ਖੰਡੀ ਧੁਨੀਆਂ ਕਿੰਨੀਆਂ ਹਨ? ਤਾਂ ਤੁਹਾਨੂੰ ਮੈਂ ਹੁਣੇ ਦੱਸਿਆ ਹੈ ਕਿ ਖੰਡੀ ਧੁਨੀਆਂ ਹਨ ਜੀ ਉਹ ਹਨ ਸਾਡੀਆਂ ਦੋ। ਇਹ ਬਿਲਕੁਲ ਨਹੀਂ ਗਲਤ ਕਰਨਾ, ਬਹੁਤ ਜ਼ਿਆਦਾ ਪੇਪਰ 'ਚ ਪੁੱਛਿਆ ਜਾ ਰਿਹਾ ਹੈ, ਜਿਸ ਨੂੰ ਅਸੀਂ ਕਹਿ ਦਿੰਦੇ ਹਾਂ important question, most repeated question ਵੀ ਅਸੀਂ ਇਸ ਨੂੰ ਕਹਿ ਸਕਦੇ ਹਾਂ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਅਗਲਾ ਕੁਐਸਚਨ ਕਹਿੰਦਾ ਹੈ ਕਿ ਸ਼ਬਦ ਸ਼ਕਤੀਆਂ ਕਿਸ ਸੰਪਰਦਾਇ ਦਾ ਆਧਾਰ ਹਨ? Very important question. ਸ਼ਬਦ ਸ਼ਕਤੀਆਂ ਹਨ ਜੋ ਕਿਹੜੀ ਸੰਪਰਦਾਇ ਦਾ ਆਧਾਰ ਹਨ? ਤਾਂ ਇਹ ਹਨ ਜੀ ਅਲੰਕਾਰ ਨਹੀਂ ਹੋ ਸਕਦਾ, ਧੁਨੀ ਦਾ ਆ ਸਕਦਾ ਹੈ। ਤਾਂ ਸ਼ਬਦ ਸ਼ਕਤੀਆਂ ਹਨ, ਇਹ ਸੰਪਰਦਾਇ ਹੈ ਧੁਨੀ। ਤਾਂ ਧੁਨੀ ਤੋਂ ਬਾਅਦ ਕੀ ਹੁੰਦਾ ਹੈ? ਸਭ ਤੋਂ ਛੋਟੀ ਇਕਾਈ ਕਿਹੜੀ ਹੁੰਦੀ ਹੈ ਸਾਡੀ? ਧੁਨੀ ਹੁੰਦੀ ਹੈ, ਫਿਰ ਸ਼ਬਦ ਹੁੰਦਾ ਹੈ, ਕਿਉਂਕਿ ਪੇਪਰ ਏ ਦੇ ਵਿੱਚ ਇਸ ਤਰ੍ਹਾਂ ਦੇ ਕੁਐਸਚਨ ਆਉਣੇ ਲਾਜ਼ਮੀ ਹਨ। ਸ਼ਬਦ ਤੇ ਵਾਕ, ਸਭ ਤੋਂ ਵੱਡੀ ਇਕਾਈ ਹੈ ਵਾਕ, ਤਾਂ ਇਹ ਯਾਦ ਰੱਖਣਾ ਹੈ। ਅਰਥਯੁਕਤ ਇਕਾਈ, ਸਾਰਥਕ ਇਕਾਈ, ਤਾਂ ਇਹ ਕੀ ਹੈ? ਸ਼ਬਦ ਆ ਗਿਆ, ਸਭ ਤੋਂ ਵੱਡੀ ਵਾਕ ਆ ਗਿਆ, ਸਭ ਤੋਂ ਛੋਟੀ ਕੀ ਆ ਗਿਆ? ਧੁਨੀ ਆ ਗਿਆ। ਤਾਂ ਇਸ ਤਰ੍ਹਾਂ ਦੇ ਕੀ ਹੈ ਤੁਹਾਨੂੰ ਪਤਾ ਹੋਣਾ ਚਾਹੀਦਾ। ਤਾਂ ਇੱਥੇ ਕੀ ਆ ਜਾਊਗਾ? ਸ਼ਬਦ ਸ਼ਕਤੀਆਂ ਕੀ ਸੰਪਰਦਾਇ ਦਾ ਆਧਾਰ ਹਨ, ਮਤਲਬ ਕਿ ਸ਼ਬਦ ਹੈ ਜੋ ਧੁਨੀਆਂ ਤੋਂ ਹੀ ਬਣਦਾ, ਤਾਂ ਧੁਨੀ ਦਾ ਕੀ ਹੈ ਆਧਾਰ ਹੋ ਗਿਆ।
ਇਹਨਾਂ ਵਿੱਚੋਂ ਕਿਹੜੀ ਪੁਸਤਕ ਦੇਰਦਾ ਦੀ ਰਚਨਾ ਨਹੀਂ? ਦੇਰਦਾ ਦੀ ਰਚਨਾ ਨਹੀਂ ਮਤਲਬ ਕੀ ਹੈ? ਇਹ ਕੁਐਸਚਨ ਇਹੋ ਜਿਹਾ ਹੈ ਕਿ ਸਕਿਪ ਕਰਨ ਵਾਲਾ ਕੁਐਸਚਨ ਇਹ ਹੈ। ਤਾਂ ਦੋਸਤੋ, ਜੇਕਰ ਤੁਹਾਨੂੰ ਪਤਾ ਹੋਵੇਗਾ ਤਾਂ ਤੁਸੀਂ ਸਕਿਪ ਨਹੀਂ ਕਰੋਗੇ ਮੈਨੂੰ ਲੱਗਦਾ ਹੈ। ਤਾਂ ਇਹਨਾਂ ਵਿੱਚੋਂ ਕਿਹੜੀ ਪੁਸਤਕ ਦੇਰਦਾ ਦੀ ਰਚਨਾ ਨਹੀਂ? ਤਾਂ ਦੇਖ ਲੈਂਦੇ ਹਾਂ ਦੇਰਦਾ ਦੀ ਜੋ ਰਚਨਾ ਹੈ ਉਹ ਦੇਖ ਨਾਲੇ ਪਤਾ ਲੱਗ ਜਾਵੇਗਾ, ਨਾਲੇ ਤੁਹਾਨੂੰ ਇਹ ਪਤਾ ਲੱਗ ਜਾਵੇਗਾ ਕਿ ਕਿਹੜੀ ਨਹੀਂ ਹੈ, ਦੋਨੋਂ ਪਤਾ ਲੱਗ ਜਾਣਗੇ। ਤਾਂ ਦੇਰਦਾ ਦੀ ਰਚਨਾ ਨਹੀਂ ਹੈ ਜੀ, ਇਸ ਦੇ ਵਿੱਚ ਆ ਜਾਵੇਗਾ ਸਟਰਕਚਰਲ ਸੈਮੈਟਿਕਸ। ਇਹ ਕੀ ਹੈ? ਇਸ ਦਾ ਰਾਈਟ ਆਨਸਰ ਹੈ। ਮਤਲਬ ਕੀ ਹੈ? ਜੋ ਹੈ ਰਾਈਟਿੰਗ ਐਂਡ ਡਿਫਰੈਂਸ, ਇਹ ਵੀ ਦੇਰਦਾ ਦੀ ਰਚਨਾ ਹੈ। ਆਫ ਗ੍ਰਾਮੈਟੋਲੋਜੀ, ਇਹ ਵੀ ਕੀ ਹੈ? ਦੇਰਦਾ ਦੀ ਰਚਨਾ ਹੈ। ਸਪੀਚ ਐਂਡ ਫਿਨੋਮੀਨਾ, ਇਹ ਵੀ ਦੇਰਦਾ ਦੀ ਰਚਨਾ ਹੈ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਵਾਕਾਤਮਕ ਬਣਤਰ ਆਖਦੇ ਹਨ। ਤਾਂ ਜਿਹੜੇ ਵਾਕ ਬਣਦੇ ਹਨ ਉਹਨਾਂ ਦੀ ਬਣਤਰ ਕੀ ਆਖਦੀ ਹੈ? ਵਾਕ ਵਿੱਚ ਸ਼ਬਦਾਂ ਦੀ ਜੜਤ ਨੂੰ, ਵਾਕ ਵਿੱਚ ਅਰਬਾਂ ਦੀ ਜੜਤ ਨੂੰ, ਵਾਕ ਵਿੱਚ ਧੁਨੀਆਂ ਦੀ ਜੜਤ ਨੂੰ, ਜਾਂ ਉਪਰੋਕਤ ਵਿੱਚੋਂ ਕੋਈ ਵੀ ਠੀਕ ਨਹੀਂ। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਵਾਕ ਦੇ ਵਿੱਚ ਸ਼ਬਦਾਂ ਦੀ ਜੜਤ ਨੂੰ ਅਰਥ ਨਹੀਂ ਆ ਸਕਦੇ, ਧੁਨੀਆਂ ਨਹੀਂ ਆ ਸਕਦੀਆਂ, ਤੇ ਉਪਰੋਕਤ ਵਿੱਚੋਂ ਕੋਈ ਨਹੀਂ ਤਾਂ ਆ ਹੀ ਨਹੀਂ ਸਕਦਾ। ਤਾਂ ਇੱਕੋ ਇੱਕ ਬਚਿਆ ਹੈ, ਤੁਹਾਨੂੰ ਮੈਂ ਹੁਣੇ ਦੱਸਿਆ ਹੈ, ਧੁਨੀ ਸ਼ਬਦ ਤੇ ਸ਼ਬਦ ਨੂੰ ਜੋੜ ਕੇ ਕੀ ਹੈ, ਹੌਲੀ ਹੌਲੀ ਵਾਕ ਬਣ ਜਾਂਦਾ ਹੈ। ਤਾਂ ਵਾਕ ਵਿੱਚ ਸ਼ਬਦਾਂ ਦੀ ਜੜਤ ਨੂੰ ਕੀ ਆਖਦੇ ਹਨ? ਵਾਕਾਤਮਕ। ਤਾਂ ਇਹ ਕੀ ਹੈ? ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਵਾਕ ਦਾ ਉਦੇਸ਼ ਆਉਂਦਾ ਹੈ। ਤਾਂ ਵਾਕ ਦਾ ਉਦੇਸ਼ ਹੈ ਜੋ ਉਹ ਕੀ ਹੈ, ਵਾਕ ਦੇ ਆਰੰਭ ਵਿੱਚ ਆਉਂਦਾ ਹੈ। ਦੋਸਤੋ, ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ ਇਹ। ਕੁਐਸਚਨ ਦੇਖ ਕੇ ਤੁਸੀਂ ਇਹ ਨਾ ਕਹੋ ਕਿ ਪੇਪਰ 'ਚ ਆਉਂਦਾ ਨਹੀਂ, ਇਹ ਪੇਪਰ ਏ ਦੇ ਵਿੱਚ ਬਹੁਤ ਵਾਰ ਕੁਐਸਚਨ ਪੁੱਛਿਆ ਗਿਆ ਹੈ। ਵਾਕ ਦਾ ਉਦੇਸ਼ ਕਿੱਥੇ ਕਿੱਥੇ ਆਉਂਦਾ ਹੈ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਇੱਕ ਉਦੇਸ਼ ਹੁੰਦਾ ਹੈ ਤੇ ਇੱਕ ਵਿਧੇय ਹੁੰਦਾ ਹੈ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਨਾ। ਵਾਕ ਦੀਆਂ ਦੋ ਕਿਸਮਾਂ ਹੁੰਦੀਆਂ ਨੇ, ਜੇਕਰ ਇਹ ਹੈ ਤਾਂ ਇੱਕ ਕੀ ਹੋ ਗਿਆ ਵਿਧੇय, ਇੱਕ ਕੀ ਹੋ ਗਿਆ ਵਿਧੇय ਜਾਂ ਉਦੇਸ਼ ਹੋ ਗਿਆ, ਜਾਂ ਉਦੇਸ਼ ਜਾਂ ਵਿਧੇय ਹੋ ਗਿਆ, ਕੁਛ ਵੀ ਹੋ ਸਕਿਆ। ਮਤਲਬ ਕੀ ਹੈ, ਇਸ ਦਾ ਰਾਈਟ ਆਨਸਰ ਹੈ ਜਦੋਂ ਆਰੰਭ ਦੀ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਕਿ ਕਹਿੰਦੇ ਹੈ ਕਿ ਵਾਕ ਦੇ ਆਰੰਭ ਵਿੱਚ ਆਉਂਦਾ, ਵਾਕ ਦੇ ਮੱਧ ਵਿੱਚ, ਵਾਕ ਦੇ ਅੰਤ ਵਿੱਚ, ਵਾਕ ਵਿੱਚ ਕਿਧਰੇ ਵੀ ਨਹੀਂ, ਤਾਂ ਹਮੇਸ਼ਾ ਉਦੇਸ਼ ਹੈ ਜੋ, ਜੇਕਰ ਰਾਮ ਨੇ ਰੋਟੀ ਖਾਧੀ ਤਾਂ ਜੋ ਕਰਤਾ ਹੈ ਰਾਮ ਹੈ, ਉਹ ਕੀ ਉਸਦਾ ਉਦੇਸ਼ ਹੈ। ਰੋਟੀ ਖਾਧੀ ਕੀ ਹੈ? ਵਿਧੇय ਆ ਗਿਆ, ਬਾਕੀ ਦਾ ਪਾਰਟ ਸਾਰਾ ਵਿਧੇय ਰਹਿ ਜਾਂਦਾ ਹੈ। ਬਟ ਜੋ ਕੀ ਹੈ ਕਰਤਾ ਹੁੰਦਾ ਹੈ, ਜਿਸ ਨੇ ਕੰਮ ਕੀਤਾ ਹੁੰਦਾ ਹੈ, ਉਹ ਕੀ ਹੈ ਉਸਦਾ ਉਦੇਸ਼ ਆ ਜਾਂਦਾ ਹੈ ਜੀ।
ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਗੱਗਾ ਤੇ ਘੱਗਾ ਨਾਲ ਅੰਕਿਤ ਹੋਣ ਵਾਲੀਆਂ ਧੁਨੀਆਂ ਦੇ ਉਚਾਰਨ ਵਿੱਚ ਸਾਂਝ ਡਕਵੇਂ ਵਿਅੰਜਨ ਹੋਣ ਦੀ ਹੈ, ਨਾਦੀ ਅਲਪ ਪ੍ਰਾਣ ਧੁਨੀਆਂ ਦੀ ਹੈ, ਸੁਰ ਉਚਾਰਨ ਦੀ ਹੈ ਜਾਂ ਕੋਈ ਵੀ ਠੀਕ ਨਹੀਂ ਹੈ। ਤਾਂ ਅਸੀਂ ਦੇਖ ਲੈਂਦੇ ਹਾਂ ਇੱਥੇ ਜੀ, ਇਹ ਕਹਿੰਦਾ ਹੈ ਕਿ ਜੋ ਗੱਗਾ ਤੇ ਘੱਗਾ ਹੈ, ਅੰਕਿਤ ਹੋਣ ਵਾਲੀਆਂ ਜਿਹੜੀਆਂ ਧੁਨੀਆਂ ਹਨ, ਉਹ ਸਾਂਝ ਕਾਹਦੇ ਕਾਹਦੇ ਵਿੱਚ ਆਉਂਦੀ ਹੈ? ਤਾਂ ਉਹਨਾਂ ਦੀ ਸਾਂਝ ਜੋ ਆਉਂਦੀ ਹੈ ਜੀ, ਉਹ ਆਉਂਦੀ ਹੈ ਸੁਰ ਉਚਾਰਨ ਦੀ ਹੈ। ਤਾਂ ਇਸ ਦਾ ਰਾਈਟ ਆਨਸਰ ਕੀ ਹੋ ਜਾਵੇਗਾ? ਸੁਰ ਉਚਾਰਨ ਦੀ ਰਾਈਟ ਆਨਸਰ ਹੈ ਜੀ ਇਸ ਦਾ। ਨੈਕਸਟ ਕੁਐਸਚਨ ਹੈ, ਜੇ ਬੀ ਸਿੰਘ ਦੀ ਰਚਨਾ ਹੈ ਗੁਰਮੁਖੀ ਲਿਪੀ ਦਾ ਇਤਿਹਾਸ, ਗੁਰਮੁਖੀ ਲਿਪੀ ਦਾ ਜਨਮ ਤੇ ਵਿਕਾਸ, ਪੰਜਾਬੀ ਭਾਸ਼ਾ ਦਾ ਵਿਕਾਸ, ਭਾਸ਼ਾ ਵਿਗਿਆਨ, ਪੰਜਾਬੀ ਭਾਸ਼ਾ ਤੇ ਗੁਰਮੁਖੀ ਲਿਪੀ। ਤਾਂ ਇਸ ਦਾ ਰਾਈਟ ਆਨਸਰ ਹੈ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਰਾਈਟ ਆਨਸਰ ਹੀ ਲਾਉਂਦੇ ਹਾਂ, ਗੁਰਮੁਖੀ ਲਿਪੀ ਦਾ ਜਨਮ ਤੇ ਵਿਕਾਸ। ਹੁਣ ਦੋਸਤੋ ਇਹ ਦੱਸ ਦਿਓ ਕਿ ਗੁਰਮੁਖੀ ਲਿਪੀ ਦਾ ਜੇਕਰ ਵਿਕਾਸ ਦੀ ਗੱਲ ਕੀਤੀ ਹੈ ਤਾਂ ਕਿਹੜੇ ਗੁਰੂ ਸਾਹਿਬ ਨੇ ਬਣਾਈ ਸੀ, ਉਹਨਾਂ ਦਾ ਨਾਮ ਦੱਸਣਾ ਹੈ। ਉਹ ਸਿੱਖਾਂ ਦੇ ਕਿੰਨਵੇਂ ਗੁਰੂ ਹੋਏ ਹਨ ਇਹ ਦੱਸਣਾ ਹੈ ਜੀ। ਉਹਨਾਂ ਨੇ ਕਿਹੜਾ ਨਗਰ ਵਸਾਇਆ ਸੀ ਇਹ ਦੱਸਣਾ ਹੈ ਅਤੇ ਉਹਨਾਂ ਦੇ ਬੱਚਿਆਂ ਦੇ ਨਾਮ ਵੀ ਦੱਸਣੇ ਹਨ ਦੋਸਤੋ। ਤਾਂ ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ ਇਹ PS TET master cadre ਅਤੇ ਪੇਪਰ A ਦੇ ਲਈ। ਤਾਂ ਦੋਸਤੋ ਇਸ ਤਰ੍ਹਾਂ ਦੇ ਕੁਐਸਚਨ ਕੀ ਹੈ ਆਉਣੇ ਲਾਜ਼ਮੀ ਹੋ ਜਾਂਦੇ ਹਨ ਪੇਪਰ ਦੇ ਵਿੱਚ। ਤੇ ਨੈਕਸਟ ਕੁਐਸਚਨ ਕਹਿੰਦਾ ਭਾਸ਼ਾ ਭਾਸ਼ਣ ਕਲਾ ਹੈ। ਭਾਸ਼ਾ ਕੀ ਹੈ? ਇੱਕ ਭਾਸ਼ਣ ਕਲਾ ਹੈ, ਸੰਚਾਰ ਮਾਧਿਅਮ ਹੈ, ਧੁਨੀ ਪ੍ਰਬੰਧ ਹੈ ਜਾਂ ਕੁਦਰਤੀ ਦਾਤ ਹੈ। ਤਾਂ ਭਾਸ਼ਾ ਹੈ ਜੋ ਇਹ ਕੀ ਹੈ, ਸਾਨੂੰ ਪਤਾ ਹੈ ਜੋ ਵੀ ਅਸੀਂ ਗੱਲਬਾਤ ਕਰਦੇ ਹਾਂ ਤਾਂ ਮੂੰਹ ਦੇ ਵਿੱਚੋਂ ਜੇਕਰ ਕੋਈ ਗੱਲ ਨਿਕਲੇਗੀ ਤਾਂ ਦੂਸਰੇ ਨੂੰ ਸਾਡੀ ਸੁਣਾਈ ਦਿੰਦੀ ਹੈ। ਕਈ ਕੁਐਸਚਨ ਇਹੋ ਜਿਹੇ ਹੁੰਦੇ ਹਨ ਦੋਸਤੋ, ਉਹ IQ ਵਾਲੇ ਕੁਐਸਚਨ ਹੁੰਦੇ ਹਨ। ਤਾਂ ਕਲਾ ਕੁਲਾ ਨਹੀਂ ਹੈ ਇਹ, ਭਾਸ਼ਾ ਕੀ ਆ, ਸੰਚਾਰ ਮਾਧਿਅਮ ਹੈ। ਜੇਕਰ ਇੱਕ ਬੰਦਾ ਇੱਥੋਂ ਬੋਲ ਰਿਹਾ ਹੈ ਤਾਂ ਦੂਸਰੇ ਬੰਦੇ ਕੋਲ ਕੀ ਹੈ, ਸੰਚਾਰ ਹੋ ਰਿਹਾ, ਇੱਕ ਦੂਜੇ ਨਾਲ ਗੱਲਾਂ ਕਰ ਰਹੇ ਹਨ, ਤਾਂ ਕੀ ਹੋ ਜਾਵੇਗਾ, ਸੰਚਾਰ ਮਾਧਿਅਮ ਹੈ ਇਸ ਦਾ ਰਾਈਟ ਆਨਸਰ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਫੇਰ ਆ ਗਿਆ ਭਾਸ਼ਾ ਹੈ। ਦੇਖੋ ਦੋ ਤਰ੍ਹਾਂ ਦੇ ਕੁਐਸਚਨ ਆਏ ਹਨ ਅਤੇ ਦੋਨਾਂ ਦੀਆਂ ਆਪਸ਼ਨਾਂ ਵੱਖੋ ਵੱਖਰੀਆਂ ਹਨ। ਭਾਸ਼ਾ ਹੈ ਮਤਲਬ ਕਿ ਐਗਜ਼ਾਮੀਨਰ ਤੁਹਾਨੂੰ ਉਲਝਾਵੇਗਾ ਪੂਰਾ।
ਸਮਾਜ ਦਾ ਪਛਾਣ ਚਿੰਨ੍ਹ ਹੈ, ਸਮਾਜ ਦੀ ਪ੍ਰਕਿਰਤੀ ਹੈ, ਸੱਭਿਆਚਾਰ ਦਾ ਬਦਲ ਹੈ ਜਾਂ ਸੱਭਿਆਚਾਰ ਦਾ ਵਿਕਾਸ ਹੈ। ਤਾਂ ਦੇਖੋ ਇੱਥੇ ਕੀ ਹੈ, ਹੁਣੇ ਅਸੀਂ ਗੱਲ ਕੀਤੀ ਭਾਸ਼ਾ ਕੀ ਇੱਕ ਸੰਚਾਰ ਦਾ ਮਾਧਿਅਮ ਹੈ, ਤੇ ਸੰਚਾਰ ਦਾ ਮਾਧਿਅਮ ਹੈ ਤਾਂ ਉਹ ਸਮਾਜ ਦੇ ਵਿੱਚ ਹੀ ਹੋਵੇਗਾ ਨਾ। ਤਾਂ ਪਛਾਣ ਚਿੰਨ੍ਹ ਹੈ, ਜੋ ਕੋਈ ਬੋਲਦਾ ਹੈ ਤਾਂ ਉਸਦੀ ਪਛਾਣ ਤਾਂ ਆਉਂਦੀ ਹੈ ਕਿ ਇਹ ਬੰਦਾ ਪੜ੍ਹਿਆ ਲਿਖਿਆ ਹੈ ਜਾਂ ਇਹ ਬੰਦਾ ਪੜ੍ਹਿਆ ਲਿਖਿਆ ਨਹੀਂ ਹੈ। ਤਾਂ ਉਸਦਾ ਕੀ ਹੈ, ਪਛਾਣ ਚਿੰਨ੍ਹ ਹੈ ਭਾਸ਼ਾ। ਤਾਂ ਦੋਸਤੋ, ਬਹੁਤ ਇੰਪੋਰਟੈਂਟ ਕੁਐਸਚਨ ਸੀ ਇਹ, ਧਿਆਨ ਨਾਲ ਕਰਨ ਵਾਲਾ ਕੁਐਸਚਨ ਸੀ। ਭਾਸ਼ਾ ਗ੍ਰਹਿਣ ਕੀਤੀ ਜਾਂਦੀ ਹੈ, ਕਿੱਥੋਂ ਗ੍ਰਹਿਣ ਕਰਦੇ ਹੋ ਤੁਸੀਂ ਭਾਸ਼ਾ? ਤਾਂ ਇਹ ਪੈਡਾਗੋਗੀ ਦਾ ਕੁਐਸਚਨ ਵੀ ਬਣ ਸਕਦਾ, ਪੇਪਰ ਏ ਦਾ ਤਾਂ ਕੁਐਸਚਨ ਬਣਿਆ ਹੀ ਹੈ ਇਹ। ਤਾਂ ਭਾਸ਼ਾ ਕਿੱਥੋਂ ਗ੍ਰਹਿਣ ਕੀਤੀ ਜਾਂਦੀ ਹੈ? ਪਰਿਵਾਰ ਵਿੱਚੋਂ ਕੀਤੀ ਜਾਂਦੀ ਹੈ। ਹਾਂਜੀ ਸਰ ਜੀ, ਪਰਿਵਾਰ ਵਿੱਚੋਂ ਕੀਤੀ ਜਾਂਦੀ ਹੈ, ਬਟ ਕੀ ਹੈ, ਡੋਲੂ ਮਾਂਜਣ ਵਾਲਾ ਕੁਐਸਚਨ ਹੈ, 1.25 ਨੰਬਰ ਚਲੇ ਜਾਣਗੇ ਜਾਂ ਕੀ ਹੈ ਇੱਕ ਨੰਬਰ ਜਾਵੇਗਾ, ਬਟ ਅਸੀਂ ਦੋਨੋਂ ਹੀ ਨਹੀਂ ਜਾਣ ਦੇਣੇ। ਤਾਂ ਕੀ ਕਰ ਦਿੰਦੇ ਹਾਂ ਸਰ ਜੀ, ਕ੍ਰੋਸ ਕਰ ਦਿੰਦੇ ਹਾਂ। ਮਾਂ ਕੋਲੋਂ ਭਾਸ਼ਾ ਗ੍ਰਹਿਣ ਕੀਤੀ ਜਾਂਦੀ ਹੈ, ਤਾਂ ਜਮਾਂ ਨਹੀਂ ਜੀ, ਮਾਂ ਬੋਲੀ ਹੈ ਜੋ ਮਾਂ ਕੋਲੋਂ ਆਉਂਦੀ ਹੈ, ਬਟ ਭਾਸ਼ਾ ਦੀ ਗੱਲ ਕੀਤੀ ਹੈ ਇੱਥੇ, ਤਾਂ ਭਾਸ਼ਾ ਗ੍ਰਹਿਣ ਕੀਤੀ ਜਾਂਦੀ ਹੈ ਕਿੱਥੋਂ? ਸਾਡੀ ਸਮਾਜ ਵਿੱਚੋਂ। ਜੇਕਰ ਬਾਹਰ ਜਾਓਗੇ ਤਾਂ ਭਾਸ਼ਾ ਉੱਥੋਂ ਕੀ ਹੈ ਗ੍ਰਹਿਣ ਕਰੋਗੇ, ਵੱਖੋ ਵੱਖਰੇ ਕੀ ਹੈ ਸ਼ਬਦ ਸਿੱਖੋਗੇ। ਫੋਰ ਐਗਜ਼ਾਮਪਲ, ਜੇਕਰ ਤੁਸੀਂ ਸਕੂਲ ਵਿੱਚ ਜਾਂਦੇ ਹੋ ਤਾਂ ਉਹ ਵੀ ਸਮਾਜ 'ਚ ਹੀ ਆ ਗਿਆ। ਤਾਂ ਇਹ ਕੀ ਹੈ, ਬਿਲਕੁਲ ਰਾਈਟ ਆਨਸਰ ਹੈ। ਤਾਂ ਦੋਸਤੋ, ਇਹ ਸੀ ਤੁਹਾਡੇ ਕੁਐਸਚਨ, ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ। ਦੋਸਤੋ, ਜੇਕਰ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਨਾ ਤਾਂ ਬਣਦਾ, ਤੇ ਜੇਕਰ ਚੈਨਲ ਤੇ ਨਿਊ ਵੀਵਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਦੋਸਤੋ। ਤਾਂ ਮਿਲਦੇ ਹਾਂ ਆਪਾਂ ਕੱਲ੍ਹ ਅਗਲੀ ਵੀਡੀਓ ਦੇ ਵਿੱਚ, ਬਹੁਤ ਜ਼ਿਆਦਾ ਲੰਮੀ ਸੀਰੀਜ਼ ਚੱਲੇਗੀ। ਤੁਹਾਡਾ ਜਿਸ ਤਰ੍ਹਾਂ ਲਿਖਿਆ ਹੋਇਆ ਹੈ ਕਿ 1000+ ਕੁਐਸਚਨ ਕਰਵਾਏ ਜਾਣਗੇ ਇਸ ਵੀਡੀਓ ਦੇ ਵਿੱਚ, ਤਾਂ ਹਾਂਜੀ ਸਰ ਜੀ, ਡੈਫੀਨੇਟਲੀ ਉਸ ਤੋਂ ਵੱਧ ਕੁਐਸਚਨ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੇ ਤੇ ਸਾਰੇ ਪੇਪਰਾਂ ਦੇ ਵਿੱਚ ਆਏ ਹੋਏ ਕੁਐਸਚਨ ਹੋਣਗੇ। ਤਾਂ ਦੋਸਤੋ, ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਤਾਂ ਕਰਨਾ ਬਣਦਾ ਹੈ। ਤਾਂ ਜੇਕਰ ਤੁਸੀਂ ਸਬਸਕ੍ਰਾਈਬ ਨਹੀਂ ਕਰੋਗੇ ਤਾਂ ਤੁਹਾਨੂੰ ਵੱਖੋ ਵੱਖਰੀ ਤਰ੍ਹਾਂ ਦੇ ਕੁਐਸਚਨ ਹਨ ਜੋ ਉਹ ਨਹੀਂ ਮਿਲਣਗੇ ਅਤੇ ਪੇਪਰ ਦੇ ਵਿੱਚ ਆ ਕੇ ਤੁਸੀਂ ਪੈਨਿਕ ਹੋ ਜਾਓਗੇ ਉਹਨਾਂ ਕੁਐਸਚਨਾਂ ਨੂੰ ਦੇਖ ਕੇ। ਤਾਂ ਦੋਸਤੋ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।